ਤਾਂ ਇੱਕ ਥਾਣੇ ਦੇ ਬਾਹਰ ਇੱਕ ਪਰਿਵਾਰ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਧਰਨੇ ਦੇ ਉੱਪਰ ਪਰਿਵਾਰ ਬੈਠਿਆ ਤਾਂ ਇੱਕ ਨੌਜਵਾਨ ਦੇ ਉੱਪਰ ਗੋਲੀ ਚਲਾਈ ਗਈ ਸੀ ਤੇ ਬਾਈ ਦਿਨਾਂ ਬਾਅਦ ਉਸ ਨੌਜਵਾਨ ਦੀ ਹਸਪਤਾਲ ਦੇ ਵਿੱਚ ਹੁਣ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਇਨਸਾਫ ਦੀ ਗੁਹਾਰ ਲਗਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਜੀਆਰਪੀ ਥਾਣੇ ਦੇ ਬਾਹਰ, ਜੋ ਆਰਪੀਐਫ ਥਾਣੇ ਦੇ ਬਾਹਰ ਪੁਲਿਸ ਦੇ ਜੋ ਇੱਕ ਧਰਨਾ ਪਰਿਵਾਰ ਦੇ ਵੱਲੋਂ ਲਗਾਇਆ ਗਿਆ ਵਾ। ਦੱਸ ਦਈਏ ਕਿ ਮੰਗ ਰੱਖੀ ਜਾ ਰਹੀ ਆ ਕਿ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਕਤਲ ਕੀਤਾ ਗਿਆ ਸੀ, ਗੋਲੀ ਚਲਾਈ ਗਈ ਸੀ, ਉਹਨਾਂ ਦੇ ਵਿੱਚੋਂ ਇੱਕ ਦੀ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ, ਜਿਸ ਦੇ ਵੱਲੋਂ ਗੋਲੀ ਆ ਜਿਹੜੀ ਚਲਾਈ ਗਈ ਤਾਂ ਉਸ ਨੂੰ ਗ੍ਰਿਫਤਾਰ ਕੀਤਾ ਜਾਏ ਤੇ ਹੋਰ ਲੋਕਾਂ ਦੀ ਗ੍ਰਿਫਤਾਰੀ ਦੀ ਵੀ ਮੰਗ ਹੈ ਜਿਹੜੀ ਉਹ ਪਰਿਵਾਰ ਦੇ ਵੱਲੋਂ ਰੱਖੀ ਜਾ ਰਹੀ ਆ। ਤਾਂ ਦੱਸ ਦਈਏ ਕਿ ਇਸੇ ਦੇ ਚੱਲਦਿਆਂ ਜੋ ਪਰਿਵਾਰ ਦੇ ਵੱਲੋਂ ਕਾਰਵਾਈ ਨਾ ਹੋਣ ਦੇ ਕਾਰਨ ਜੀਆਰਪੀ ਥਾਣੇ ਦੇ ਬਾਹਰ ਇਹ ਪ੍ਰਦਰਸ਼ਨ ਜਿਹੜਾ ਕੀਤਾ ਗਿਆ। ਤਾਂ ਜਲੰਧਰ ਦੇ ਕਮਲ ਬਿਹਾਰ ਅਤੇ ਬਸ਼ੀਰਪੁਰਾ ਫਾਟਕ ਦੇ ਨਜ਼ਦੀਕ ਦੱਸ ਦਈਏ ਕਿ ਬਾਈ ਦਿਨ ਪਹਿਲਾਂ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਇਸ ਦੌਰਾਨ ਭਰਤ ਨਗਰ ਦੇ ਰਹਿਣ ਵਾਲੇ ਮਨੀਸ਼ ਦੀ ਮੌਤ ਜਿਹੜੀ ਹੋ ਗਈ ਆ। ਤਾਂ ਬਾਈ ਦਿਨ ਪਹਿਲਾਂ ਉਹ ਨੌਜਵਾਨ ਜ਼ਖਮੀ ਹੋਇਆ, ਗੋਲੀ ਲੱਗੀ, ਜਿਸ ਤੋਂ ਬਾਅਦ ਇਲਾਜ ਲਈ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਬਾਈ ਦਿਨਾਂ ਬਾਅਦ ਉਸਨੇ ਦਮ ਤੋੜ ਦਿੱਤਾ। ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ, ਪ੍ਰੋਟੈਸਟ ਕੀਤਾ ਜਾ ਰਿਹਾ ਤੇ ਇਸ ਵੇਲੇ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਪਰਿਵਾਰਕ ਮੈਂਬਰ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਿਹਾ, ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਿਹਾ। ਉੱਥੇ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਕਹਿਣਾ ਹੈ ਕਿ ਕਾਰਵਾਈ ਨਹੀਂ ਕੀਤੀ ਜਾ ਰਹੀ। ਤਾਂ ਬਾਈ ਦਿਨ ਬੀਤ ਚੁੱਕੇ ਆ, ਉਸ ਨੌਜਵਾਨ ਦੀ ਹੁਣ ਮੌਤ ਵੀ ਹੋ ਚੁੱਕੀ ਆ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਤਾਂ ਹਾਲਾਂਕਿ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਜਾਣਕਾਰੀ ਵੀ ਸਾਂਝੀ ਕੀਤੀ ਗਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਗੋਲੀ ਚਲਾਉਣ ਵਾਲਾ ਨੌਜਵਾਨ ਸੀ ਉਸ ਦੀ ਵੀ ਲਗਾਤਾਰ ਭਾਲ ਕੀਤੀ ਜਾ ਰਹੀ ਆ। ਤੇ ਇਸੇ ਦਰਮਿਆਨ ਪੁਲਿਸ ਨੇ ਇਹ ਵੀ ਗੱਲ ਆਖੀ ਹੈ ਕਿ ਜੋ ਪਰਿਵਾਰ ਇਲਜ਼ਾਮ ਲਗਾ ਰਿਹਾ ਉਸ ਮੁਤਾਬਕ ਅਜੇ ਕੋਈ ਵੀ ਸਬੂਤ ਹੈ ਜਿਹੜਾ ਉਹ ਨਹੀਂ ਮਿਲਿਆ ਤੇ ਜੋ ਸਬੂਤ ਮਿਲ ਰਹੇ ਆ ਉਸ ਦੇ ਆਧਾਰ ਦੇ ਉੱਪਰ ਹੀ ਕਾਰਵਾਈ ਕੀਤੀ ਜਾ ਰਹੀ ਆ। ਤਫਤੀਸ਼ ਜਿਹੜੀ ਲਗਾਤਾਰ ਜਾਰੀ ਆ। ਤਾਂ ਦੱਸ ਦਈਏ ਕਿ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਵਾ, ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋਈ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਅਸੀਂ ਕੀ ਬੋਲੀਏ, ਇਸ ਸਮੇਂ ਤੇ ਸਾਡਾ ਬੱਚਾ ਖੋ ਲਿਆ।
ਜੀ, ਕੀ ਨਾਮ ਕੀ ਤੁਹਾਡਾ? ਕੀ ਨਾਮ ਕੀ ਤੁਹਾਡਾ?
ਲਵਲੀ।
ਕੌਣ ਲੱਗਦਾ ਸੀ ਮਨੀਸ਼ ਤੁਹਾਡਾ?
ਮੇਰਾ ਬੇਟਾ ਲੱਗਦਾ ਸੀ, ਤਾਈ ਸੀ ਮੈਂ ਉਹਦੀ।
ਕੀ ਗੱਲ ਕੀ ਹੋਈ?
ਗੱਲ ਕੀ ਹੈ ਭਾਜੀ, ਗੱਲ ਸਾਨੂੰ ਕੁਛ ਨਹੀਂ ਪਤਾ। ਬੱਚੇ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਆ, ਉੱਥੇ ਕੋਈ ਉਹ ਬੱਚੇ ਦੀ ਸੁਣਵਾਈ ਨਹੀਂ। ਬੱਚਾ ਮੇਰਾ ਇਕੱਲਾ ਹੀ ਹੈ, ਉਹ ਪੰਜ ਛੇ ਮੁੰਡੇ ਆ, ਠੀਕ ਹੈ ਨਾ? ਬੱਚੇ ਦੀ ਕੋਈ ਨਹੀਂ। ਤੁਸੀਂ ਵੀਡੀਓ ਵੀ ਦੇਖੀ ਹੋਏਗੀ, ਮੇਰਾ ਬੱਚਾ ਇਕੱਲਾ ਹੀ ਹੈ। ਉਸ ਮੁੰਡੇ ਤੇ ਗੋਲੀ ਮਾਰਦਾ ਵੀ ਤੁਸੀਂ ਦੇਖਿਆ ਹੈ ਕਿ ਖੁਦ ਬਿਆਨ ਦਿੱਤਾ ਹੈ ਕਿ ਤੂੰ ਲੈ। ਬਸ ਭਾਈ, ਸਾਨੂੰ ਇਸ ਗੱਲ ਦੇ ਪਤਾ, ਬਾਕੀ ਸਾਡਾ ਬੱਚਾ ਬਿਆਨ ਦੇ ਕੇ ਗਿਆ ਹੈ, ਸਾਡੇ ਮਹੱਲੇ ਦਾ ਹੀ ਬੰਦਾ ਹੈ।
ਕੀ ਅਹ, ਜਿਹੜੀ ਲੜਕੀ ਦੀ ਗੱਲ ਵਿੱਚ ਆ ਰਹੀ ਹੈ ਦੋਸਤ, ਉਹਦਾ ਕੀ ਮੈਟਰ ਹੈ?
ਹਾਂਜੀ ਨਾ, ਇਹ ਆਪਸ 'ਚ ਇਹਨਾਂ ਦੀ ਫਰੈਂਡਸ਼ਿਪ ਸੀ ਬੱਚਿਆਂ ਦੀ।
ਉਹ ਕੁੜੀ ਵੀ ਪ੍ਰਵਾਸੀ ਆ।
ਅਸੀਂ ਇਨਸਾਫ ਚਾਹੀਦਾ ਭਾਈ, ਸਾਨੂੰ ਕਿਸੇ ਨਾਲ ਕੁਛ ਲੈਣਾ ਦੇਣਾ ਨਹੀਂ। ਵੀਹ ਦਿਨਾਂ ਚ ਕਿ- ਕੋਈ ਐਕਸ਼ਨ ਨਹੀਂ ਲਿੱਤਾ। ਸਾਨੂੰ ਸੀ ਕਿ ਸਾਡਾ ਬੱਚਾ ਠੀਕ ਹੋ ਰਿਹਾ, ਠੀਕ ਹੈ। ਸਾਡੇ ਬੱਚੇ ਦਾ ਪਹਿਲਾਂ ਅਰਮਾਨ ਤੋਂ ਆਪਰੇਸ਼ਨ ਹੋਇਆ ਹੈ, ਤੁਸੀਂ ਅਰਮਾਨ ਹਸਪੀਟਲ ਤੋਂ ਵੀ ਪੁੱਛ ਸਕਦੇ, ਉਹਨਾਂ ਨੇ ਉਹਦੀ ਕ੍ਰਿਟੀਕਲ ਕੰਡੀਸ਼ਨ ਦੱਸ ਕੇ ਡੀਐਮਸੀ ਰੈਫਰ ਕੀਤਾ ਹੈ। ਠੀਕ ਹੈ, ਵੀਹ ਦਿਨ ਸਾਡਾ ਬੱਚਾ ਦਾਖਲ ਰਿਹਾ, ਐਂਡ 'ਚ ਸ਼ਨੀਵਾਰ ਨੂੰ ਉਹਦੀ ਡੈਥ ਹੋ ਚੁੱਕੀ।
ਪੁਲਿਸ ਵੱਲੋਂ ਕਿਉਂ ਨਹੀਂ ਕਾਰਵਾਈ ਕੀਤੀ?
ਪਤਾ ਨਹੀਂ ਭਾਜੀ ਕਿਉਂ ਨਹੀਂ ਕਰਦੇ। ਉਹਨਾਂ ਕੋਲ ਸਾਰੀ ਵੀਡੀਓ ਆ, ਉਹ ਗੋਲੀ ਮਾਰਦਾ ਮੁੰਡਾ ਵੀ ਸਾਫ਼ ਨਜ਼ਰ ਆ ਰਿਹਾ ਹੈ, ਪਰ ਫਿਰ ਵੀ ਸਾਡੇ ਬੱਚੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਸਿਰਫ ਇਨਸਾਫ ਚਾਹੀਦਾ। ਇਸ ਸਮੇਂ ਸਾਡੇ ਬੱਚੇ ਦੀ ਮਿੱਟੀ ਪਲੀਤ ਹੋ ਰਹੀ ਹੈ, ਠੀਕ ਹੈ। ਵੀਹ ਸਾਲ ਦਾ ਬੱਚਾ ਆ, ਉਹਨੇ ਕੀ ਦੁਨੀਆ 'ਚ ਦੇਖਿਆ? ਉਹ ਤੇ ਦੁਨੀਆ 'ਚ ਆਇਆ ਨਾ ਆਇਆ ਇੱਕ ਬਰਾਬਰ ਹੈ। ਤੇ ਪਰ ਉਹ ਸ਼ਰੇਆਮ ਮੁੰਡੇ ਘੁੰਮ ਰਹੇ ਆ। ਉਹ ਹਾਲੇ ਵੀ ਕਹਿੰਦੇ ਕਹਿੰਦੇ ਜਿਹੜਾ ਬੋਲਿਆ ਸੀ ਉਹਦੇ ਤੇ ਵੀ ਗੋਲੀ ਚਲਾ ਦਾਂਗੇ, ਠੀਕ ਹੈ। ਸਾਡੇ ਬੱਚੇ ਹੋਰ ਵੀ, ਠੀਕ ਹੈ, ਸਾਰੇ ਧਮਕੀਆਂ ਦੇ ਰਹੇ ਆ। ਅਸੀਂ ਕੀ ਕਰੀਏ? ਸਾਡਾ ਸਾਨੂੰ ਕੁਝ ਬਸ ਇਨਸਾਫ ਚਾਹੀਦਾ। ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਬੱਚੇ ਦੀ ਸੁਣੀ ਜਾਵੇ, ਸਾਡਾ ਬੱਚਾ ਜਿਹੜਾ ਬਿਆਨ ਲਿਖਾ ਗਿਆ ਉਹ ਬਿਆਨਾਂ ਦੇ ਰਿਕਾਰਡਿੰਗ ਚੱਲਿਆ ਜਾਵੇ, ਠੀਕ ਹੈ। ਸਾਨੂੰ ਇਹ ਕਿ ਅਸੀਂ ਉਹ ਬਿਆਨਾਂ ਦੀ ਫੋਟੋ ਨਹੀਂ ਖਿੱਚੀ, ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ। ਤੇ ਰੋਕ ਕੀ ਦੱਸੀਏ ਅਸੀਂ ਤੁਹਾਨੂੰ?
ਕਿੱਥੇ ਰੱਖੀਏ ਅਸੀਂ ਉਹਨੂੰ?
ਅੱਛਾ, ਕੀ ਹੋਇਆ ਕੀ ਸੀਗਾ ਜਿਸ ਕਾਰਨ ਤੁਹਾਨੂੰ?
ਸਾਡਾ ਸਭ ਤੋਂ ਛੋਟਾ ਮੁੰਡਾ ਸੀ ਉਹ।
ਕੀ ਨਾਮ ਹੈ ਜੀ ਤੁਹਾਡਾ?
ਸਾਡਾ ਬੱਚਾ।
ਪਹਿਲਾ ਨਾਮ ਕੀ ਹੈ?
ਮੈਂ ਮੈਂ ਉਹਦੀ ਵੱਡੀ ਮਾਂ ਆ,
ਤੁਹਾਡਾ ਨਾਮ ਕੀ ਹੈ ਜੀ?
ਅੱਛਾ
ਤੁਹਾਡਾ ਕੀ ਨਾਮ?
ਮੇਰਾ ਨਾਂ ਲਵਲੀ ਆ।
ਤੁਹਾਡੇ ਬੇਟੇ ਦਾ ਕੀ ਨਾਮ ਸੀਗਾ?
ਅੱਛਾ, ਅਜਿਹਾ ਕੀ?
ਮਨੀਸ਼।
ਮਨੀਸ਼। ਕੀ ਗੱਲ ਹੋਈ ਉਹਨੂੰ ਪੂਰੀ ਗੱਲ ਦੱਸੋ ਯਾਰ।
ਹਾਂਜੀ,
ਇਹ ਨਾ ਜੀ ਉਹਦੀ ਇਹ ਆਪਣੇ ਜਿਹੜਾ ਦੀਨਾਨਾਥ ਪ੍ਰਧਾਨ ਆ, ਉਹਨਾਂ ਉਹਦੀ ਕੋਈ ਗੱਲਬਾਤ ਚੱਲਣ ਦੀ ਸੀਗੀ, ਠੀਕ ਆ। ਦੀਨਾਨਾਥ ਕੋਈ ਸਾਡੇ ਮਹੱਲਾ ਮਹੱਲੇ ਵਿੱਚ ਹੈਗਾ ਵਾ, ਠੀਕ ਆ। ਤੇ ਉਹਦੇ ਕਹੇ ਤੇ ਇਹਨੇ ਗੋਲੀ ਮਾਰੀ ਉਹਨੂੰ, ਠੀਕ ਆ। ਤੇ ਜਾਂਦੇ ਹੋਏ ਕਹਿ ਕੇ ਵੀ ਗਿਆ, ਕਹਿੰਦਾ ਹੋਰ ਲੈ ਦੀਨਾਨਾਥ ਨਾਲ ਪੰਗੇ, ਠੀਕ
ਕਿੰਨੇ
ਸਾਨੂੰ ਇਨਸਾਫ
ਆ। ਇਸ
ਕਿੰਨੇ ਗੋਲੀ ਕਿੰਨੇ ਮਾਰੀ?
ਚਾਹੀਦਾ, ਸਾਡਾ ਬੱਚੇ ਦਾ
ਮਨਕਰਨ ਨੇ।
ਮਨਕਰਨ
ਇਨਸਾਫ ਚਾਹੀਦਾ।
ਇਹ
ਕੌਣ ਹੈ?
ਸਾਡਾ ਬੱਚਾ ਇਸ ਸਮੇਂ ਮਸ਼ੀਨਾਂ ਵਿੱਚ ਰੁਲਦਾ ਪਿਆ।
ਪਹਿਲਾਂ ਵੀ ਇੱਕ ਗੈਂਗਸਟਰ ਧਰ ਦਾ ਬੰਦਾ ਵਾ, ਠੀਕ ਹੈ। ਇਹ ਪਹਿਲਾਂ ਵੀ ਰੇਲਵੇ ਲਾਈਨ ਤੇ ਉੱਥੇ ਕੋਲ ਗੋਲੀ ਚਲਾ ਕੇ ਗਿਆ, ਇਹਨਾਂ ਤੋਂ ਫੜ ਨਹੀਂ ਹੋਇਆ ਇਹ, ਠੀਕ ਆ।
ਵੀਹ ਦਿਨ ਉਹ ਹਸਪੀਟਲ 'ਚ ਦਾਖਲ ਰਿਹਾ, ਗੋਲੀ ਉਹਦੇ ਮਾਰਤੀ, ਸਾਰਾ ਬੋਡੀ ਉਹਦੀ ਕੱਟੀ ਪਈ ਸੀ।
ਇਹ ਅੱਜ ਉਹਨੇ ਸਾਡਾ ਮੁੰਡਾ ਮਾਰਤਾ ਤਾਂ ਵੀ ਨਹੀਂ ਫੜ। ਸਾਨੂੰ ਕਹਿੰਦੇ ਬਾਹਰ ਜਾਓ, ਜਿੱਥੇ ਮਰਜ਼ੀ ਧਰਨੇ ਲਾਓ, ਕਹਿੰਦੇ ਤੁਹਾਡੇ ਬਿਆਨ ਨਹੀਂ ਲੈਣੇ, ਠੀਕ ਆ।
ਸਾਡੇ ਬੱਚੇ ਨੇ ਕੁਛ ਨਹੀਂ ਰਹਿਣ ਦਿੱਤਾ ਇਹਨੇ।
ਬੰਦੇ ਤੇ ਗੋਲੀ ਵੱਜੀ, ਦੋ ਘੰਟੇ ਬਾਅਦ ਜਿਹੜੇ ਉਹਦੇ ਬਿਆਨ ਹੋਏ, ਕਹਿੰਦੇ ਉਹੀ ਬਿਆਨ ਲੈਣੇ।
ਕੱਲ ਪਰਸੋਂ ਸਾਡੇ ਬੱਚੇ ਦੀ ਡੈਥ ਹੋ ਗਈ।
ਉਹ ਜਦੋਂ ਠੀਕ ਹੋ ਗਿਆ ਹੋਸ਼ 'ਚ, ਉਹ ਜਿਹੜੇ ਬਿਆਨ ਦੇ ਰਿਹਾ ਉਹ ਕੋਈ ਮਾਇਨੇ ਨਹੀਂ ਰੱਖਦੇ ਇਹਨਾਂ ਲਈ, ਠੀਕ ਹੈ।
ਇਹ ਬਾਰਾਂ ਤਰੀਕ ਦੀ ਘਟਨਾ ਆ, ਠੀਕ ਆ।
ਇਹ ਐਸਐਚਓ ਵਿਕ ਗਿਆ ਵਾ, ਠੀਕ ਹੈ।
ਪਰਸੋਂ ਰਾਤੀ ਉਹਦੀ ਡੈਥ ਹੋ ਗਈ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ, ਕਿਤੇ ਵੀ।
ਉਹ ਚੋਰੀ ਦਾ ਸਮਾਨ ਉਹ ਕਬਾੜੀਆ ਵੇਚਦਾ ਵਾ ਦੀਨਾਨਾਥ, ਤੇ ਇਹ ਉਹਦੇ ਨਾਲ ਆ ਇਹ, ਠੀਕ ਆ।
ਉਹ ਮੁੰਡੇ ਸ਼ਰੇਆਮ ਗੋਲੀਆਂ ਲੈ ਕੇ ਘੁੰਮਦੇ ਪਏ ਆ।
ਹਜ਼ਾਰਾਂ ਚ ਵਿਕ ਗਿਆ, ਇਹਨੇ ਕਰੋੜਾਂ ਦੀ ਜ਼ਿੰਦਗੀ ਖਰਾਬ ਕਰਤੀ, ਘਰ ਰੋਲ ਤੇ ਇਹਨੇ।
ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਦਾ ਕਾਰਨ
ਲੜਾਈ ਦਾ ਕਾਰਨ ਭਾਈ ਕੁਝ ਵੀ ਨਹੀਂ ਸੀ, ਬਾਅਦ ਦੀਨਾਨਾਥ ਨੇ ਆਪਣੀ ਰੰਜਿਸ਼ ਕੱਢਣੀ ਸੀ ਇਹਦੇ ਨਾਲ, ਠੀਕ ਆ। ਕੋਈ ਕੁਝ ਸਮੇਂ ਪਹਿਲਾਂ ਉਹਦੀ ਕੋਈ ਬਹਿਸ ਹੋਈ ਇਹਦੇ ਨਾਲ।
ਭਾਜੀ, ਕੋਈ ਕਿਸੇ ਦੇ ਥੱਪੜ ਵੀ ਮਾਰਦਾ ਤਾਂ ਕੋਈ ਵਜ੍ਹਾ ਹੁੰਦੀ ਹੈ।
ਕਦੋਂ ਗੋਲੀ
ਉਹਨਾਂ ਨੇ
ਗੋਲੀ ਕਦੋਂ ਵੱਜੀ ਸੀ ਤੇ ਡੈਥ ਕਦੋਂ ਹੋਈ ਹੈ?
ਭਾਜੀ, ਇਸ ਦੀ ਗੱਲ ਕਿ ਜਿਹੜੀ ਉਹ ਕੁੜੀ ਆ, ਉਹ ਵੀ ਭਈਆਂ ਦੀ ਕੁੜੀ ਹੈ,
ਗੋਲੀ ਬਾਰਾਂ ਤਰੀਕ ਨੂੰ।
ਦੋ ਤਰੀਕ ਨੂੰ।
ਠੀਕ ਹੈ ਨਾ। ਇਹਨਾਂ ਦੀ ਆਪਸ ਚ ਹੋਏਗੀ ਵੀ ਸਾਡੀ ਕੁੜੀ ਨੂੰ ਕੋਈ ਕੋਈ ਇਹਨਾਂ ਦਾ ਆਪਸ ਚ ਕੁੜੀ ਮੁੰਡੇ ਦਾ ਚੱਕਰ ਸੀ, ਠੀਕ ਹੈ ਨਾ। ਉਹਨੇ ਖੁਦ ਇਹਨਾਂ ਨੇ ਕਿਹਾ ਸੀ ਕਿ ਮੈਂ ਤੇਰੇ ਗੋਲੀ ਮਰਵਾਉਂਗਾ।
ਅੱਛਾ।
ਹਾਂਜੀ, ਮਰਵਾਤੀ।
ਮਰਵਾਤੀ ਉਹਨੇ, ਕਰਤੀ ਖਤਮ ਕਹਾਣੀ।
ਖੁਦ ਲੜਿਆ, ਕਹਿੰਦਾ ਤੂੰ ਤੂੰ ਪੰਗਾ ਲੈ ਰਿਹਾ ਜੇ ਨਾ ਉਹਨਾਂ ਤੇਰੇ ਹੁਣ ਮੈਂ ਗੋਲੀ ਮਰਵਾਉਂਗਾ। ਮਨਕੀਰਤ ਮਨਕੀਰਤ ਮਨਕਰਨ ਨੇ ਖੁਦ ਕਿਹਾ, ਲਿਆ ਦੀਨਾਨਾਥ ਨਾਲ ਹੋਰ ਪੰਗਾ, ਖੁਦ ਕਿਹਾ ਉਸ ਮੁੰਡੇ ਨੇ,
ਮਨਕਰਨ।
ਅੱਛਾ।
ਠੀਕ ਹੈ ਨਾ, ਉਹਦੇ ਗੋਲੀ ਮਾਰ ਦਿੱਤੀ।
ਦੀਨਾਨਾਥ ਹੈਗਾ ਜੀ ਕਿੰਗ ਪਿਨ ਇਹਨਾਂ ਦਾ, ਠੀਕ ਹੈ।
ਅੱਛਾ ਲੜ ਅੱਛਾ, ਲੜਕੀ ਲੜਕੀ ਲੜਕੇ ਵਾਲਾ ਮਾਮਲਾ ਕੀ
ਇਹ ਯੂਪੀ ਤੋਂ ਕੁਝ ਸਮੇਂ ਪਹਿਲਾਂ ਹਥਿਆਰ ਲੈ ਕੇ ਆਇਆ ਸੀਗਾ,
ਹਾਂਜੀ, ਇਹਨਾਂ ਦੀ ਆਪਸ ਵਿੱਚ ਫਰੈਂਡਸ਼ਿਪ ਸੀ।
ਕੀ ਕੀ ਹੈ ਮਾਮਲਾ ਕੀ ਹੈ? ਕਿਹੜੇ ਜਿਹਦੇ
ਉਹ ਕੁੜੀ ਨੇ ਖੁਦ ਵੀ ਕਿਹਾ।
ਮਨਕਰਨ ਤੇ ਦੋ ਮੁੰਡਿਆਂ ਦਾ
ਹਾਂਜੀ, ਉਹ ਕੁੜੀ ਦੀ ਚੈਟ ਹੈ, ਫੋਟੋਆਂ ਹੈ, ਸਾਰਾ ਕੁਝ ਹੈ ਉਹਦੇ ਮੁੰਡੇ ਦੇ।
ਜਿਹਦੀ ਡੈਥ ਹੋਈ ਹੈ? ਇਹਨਾਂ ਦਾ ਕੀ ਰੋਲ ਆ?
ਠੀਕ ਹੈ। ਇਹ ਯੂਪੀ ਵਿੱਚ ਫੜੇ ਗਏ, ਯੂਪੀ ਵਿੱਚ ਫੜੇ ਗਏ ਮਨਕਰਨ ਤੇ ਮਨਕਰਨ ਦਾ ਮੁੰਡਾ ਇਹ ਅੱਠ।
ਦੀਨਾਨਾਥ ਕੀ ਉਹ ਭਈਏ ਭਈਏ ਆਪਸ ਚ ਹੈ।
ਇਹ ਬਾਰਾਂ ਸੱਤ ਪੱਚੀ ਨੂੰ ਜਿਹੜਾ ਆ ਕਮਲ ਵਿਹਾਰ ਰੇਲਵੇ ਲਾਈਨਾਂ ਦੇ ਨਜ਼ਦੀਕ ਜਿਹੜੀ ਆ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਇੱਕ ਅ, ਮਨੀਸ਼ ਨਾਮ ਦਾ ਲੜਕਾ ਜਿਹੜਾ ਆ ਉਹ ਜ਼ਖਮੀ ਹੋਇਆ ਸੀਗਾ, ਜੋ ਅਸੀਂ ਅ, ਜਿਹੜਾ ਆ ਉਹਦੇ ਬ੍ਰਦਰ ਦੇ ਤੇ ਬਾਅਦ ਵਿੱਚ ਉਹਦੇ ਜਿਹੜੇ ਮਨੀਸ਼ ਦੇ ਵੀ ਡਾਕਟਰ ਦੀ ਰਾਏ ਲੈ ਕੇ ਜਿਹੜੇ ਬਿਆਨ ਕਲਮਬੰਦ ਕੀਤੇ ਸੀਗੇ ਤੇ ਕੇਸ ਰਜਿਸਟਰ ਜਿਹੜਾ ਆ ਅਸੀਂ ਕਰ ਦਿੱਤਾ ਸੀਗਾ ਤਿੰਨ ਸੌ ਸੱਤ ਆਈਪੀਸੀ ਦੇ ਤਹਿਤ, ਇੱਕ ਸੌ ਨੌ ਬੀਐਨਐਸ ਦੇ ਤਹਿਤ। ਤੇ ਉਹਦੇ ਵਿੱਚ ਦੋ ਅ, ਵਿਅਕਤੀਆਂ ਦੇ ਖਿਲਾਫ ਜਿਹੜਾ ਬਾਈ ਨੇਮ ਕੇਸ ਇਹਨਾਂ ਨੇ ਦਰਜ ਕਰਵਾਇਆ ਸੀਗਾ, ਇੱਕ ਮਨਕਰਨ ਦੇ ਨਾਂ ਤੇ ਤੇ ਇੱਕ ਅ, ਰਾਜੇ ਦੇ ਨਾਂ ਤੇ, ਜਿਹਦੇ ਵਿੱਚ ਰਾਜੇ ਨੂੰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਕੇ ਜੁਡੀਸ਼ੀਅਲ ਭੇਜ ਦਿੱਤਾ ਆ। ਮਨਕਰਨ ਦੀ ਜਿਹੜੀ ਆ ਉਹ ਅਸੀਂ ਫੜਨ ਦੇ ਜਿਹੜੇ ਉਪਰਾਲੇ ਕਰ ਲਏ। ਕੱਲ੍ਹ ਮਿਤੀ ਤਿੰਨ ਅੱਠ ਨੂੰ ਜਿਹੜਾ ਆ ਉਹ ਅ, ਲੜਕੇ ਦੀ ਜਿਹੜੀ ਉਹ ਡੈਥ ਹੋ ਗਈ ਤੇ ਜਿਹਦਾ ਵਿੱਚ ਅਸੀਂ ਜਦੋਂ ਸਾਨੂੰ ਇਤਲਾਹ ਮਿਲੀ ਹੈ ਤੇ ਉਹ ਅਸੀਂ ਅ, ਉਹਦੇ ਬ੍ਰਦਰ ਦੇ ਬਿਆਨਾਂ ਦੇ ਉੱਤੇ ਕਰਨ ਦੇ ਉਹਨੇ ਆ ਕੇ ਇਤਲਾਹ ਦਿੱਤੀ ਤੇ ਇੱਕ ਸੌ ਤਿੰਨ ਬੀਐਨਐਸਐਸ, ਤਿੰਨ ਸੌ ਦੋ ਆਈਪੀਸੀ ਦਾ ਜਾਣੀ ਕਿ ਵਾਧਾ ਕਰ ਦਿੱਤਾ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪੋਸਟਮਾਰਟਮ ਜਿਹੜਾ ਆ ਉਹ ਸਿਵਲ ਹਸਪਤਾਲ ਤੋਂ ਕਰਵਾਤਾ।
ਇਹਦੇ ਵਿੱਚ ਕੀ ਪਤਾ ਲੱਗਾ ਕਿ ਗੋਲੀ ਉਹਦੇ ਪੇਟ ਦੇ ਵਿੱਚ ਲੱਗੀ ਸੀ ਜਾਂ ਲੱਤ ਦੇ ਵਿੱਚ ਲੱਗੀ ਸੀ?
ਗੋਲੀ ਮਿਲ ਕੇ ਉਹਦੇ ਪੇਟ ਦੀ ਹੈ, ਪੇਟ 'ਚ ਲੱਗੀ ਹੈਗੀ ਹੈ, ਉਹ ਡਾਕਟਰ ਰਿਪੋਰਟ ਦੇ ਮੁਤਾਬਕ ਜਿਹੜਾ।
ਪਰਿਵਾਰ ਦਾ
ਹੁਣ ਤੱਕ ਇਸ ਕੇਸ 'ਚ ਕਿੰਨੇ ਕੁ ਅਰੈਸਟ ਹੋ ਚੁੱਕੇ ਨੇ ਤੇ ਪਰਿਵਾਰ ਦੀ ਕੀ ਮੰਗ ਹੈ ਕਿ ਕੋਈ ਧਰਨਾ ਲੱਗ ਰਿਹਾ?
ਇਹਦੇ ਵਿੱਚ ਜਿਹੜਾ ਬਾਈ ਨੇਮ ਕੇਸ ਦਰਜ ਸੀਗਾ, ਦੋ ਬੰਦਿਆਂ ਦੇ ਖਿਲਾਫ ਸੀ। ਉਹਦੇ ਵਿੱਚ ਜਿਹੜਾ ਇੱਕ ਅਰੈਸਟ ਹੋ ਚੁੱਕਾ ਹੈ ਤੇ ਇੱਕ ਜਿਹੜਾ ਮਨਕਰਨ ਹੈ, ਜਿਹਨੇ ਗੋਲੀ ਚਲਾਈ ਹੈ, ਉਹ ਜਿਹੜਾ ਭਗੌੜਾ ਹੈ, ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਉਪਰਾਲੇ ਕਰ ਰਹੇ ਹਾਂ।
ਪਰਿਵਾਰ ਦੇ ਇਕੱਲੇ ਇਕੱਲੇ ਮੈਂਬਰ ਵੱਲੋਂ ਐਲੀਗੇਸ਼ਨ ਲਗਾ ਰਹੇ ਨੇ ਥੋੜੇ ਜਿਹੇ, ਕਿਸ ਤਰ੍ਹਾਂ ਦੇ ਤੁਸੀਂ?
ਪਰਿਵਾਰ ਦੀ ਕੀ ਮੰਗ ਹੈ? ਧਰਨਾ ਲੱਗ ਰਿਹਾ।
ਦੇਖੋ, ਉਹਨਾਂ ਦਾ ਅਹ, ਕਿਸੇ ਤੇ ਆਰੋਪ ਆਰੋਪ ਲਾਉਣਾ ਉਹਨਾਂ ਦਾ ਅਧਿਕਾਰ ਹੈਗਾ ਆ। ਅਸੀਂ ਜਿਹੜਾ ਅਕੋਰਡਿੰਗ ਟੂ ਲਾ, ਕਾਨੂੰਨ ਦੇ ਮੁਤਾਬਕ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਟਾਈਮ ਟੂ ਟਾਈਮ ਜਿਹੜੇ ਆ ਉਹ ਕਰ ਰਹੇ ਹਾਂ। ਤੇ ਇਹ ਕੱਲ ਜਿਹੜਾ ਆ ਇਹ ਅ, ਲੜਕੇ ਦਾ ਚਾਚਾ ਜਿਹੜਾ ਵਿਸ਼ਾਲ ਚੀਕੂ ਹੈਗਾ, ਇਹ ਬਾਰਾਂ ਤਰੀਕ ਤੋਂ ਲੈ ਕੇ ਤੇ ਤਿੰਨ ਤਰੀਕ ਤੱਕ ਜਿਹੜਾ ਕਦੇ ਵੀ ਸਾਡੇ ਕੋਲ ਨਹੀਂ ਆਇਆ। ਕੱਲ ਇਹਨੇ ਆ ਕੇ ਕਿਹਾ ਜੀ ਜੀ ਵੀ ਉਹ ਜੀ ਅ, ਇੱਕ ਕੋਈ ਦੀਨਾਨਾਥ ਤੇ ਇੱਕ ਹੋਰ ਦੋ ਤਿੰਨ ਬੰਦਿਆਂ ਦੇ ਨਾਲ ਆ ਵੀ ਉਹਨਾਂ ਦੇ ਕਹਿਣ ਤੇ ਗੋਲੀ ਜਿਹੜੀ ਆ ਉਹ ਚਲਾਈ ਗਈ ਹੈ। ਇਹਨਾਂ ਨੂੰ ਇਹ ਐਡਵਾਈਸ ਕੀਤਾ ਵੀ ਜੇਕਰ ਅ, ਤੁਸੀਂ ਕੋਈ ਐਪਲੀਕੇਸ਼ਨ ਮੂਵ ਕਰਦੇ ਹੋ, ਜੇਕਰ ਆਫਟਰ ਇਨਕੁਆਇਰੀ ਜੇਕਰ ਕੋਈ ਉਹਨਾਂ ਦੇ ਖਿਲਾਫ ਕੋਈ ਅ, ਪੁਖਤਾ ਸਬੂਤ ਸਾਹਮਣੇ ਆਣਗੇ ਤੇ ਉਹਨਾਂ ਨੂੰ ਜ਼ਰੂਰ ਜਿਹੜਾ ਅਸੀਂ ਐਡ ਕਰਾਂਗੇ।
ਬਿਆਨਾਂ ਦੇ ਵਿੱਚ ਕਿੰਨੇ ਆਰੋਪੀਆਂ ਦੇ ਨਾਮ ਲਿਖਾਏ ਤੇ ਕਿੰਨੇ ਹੁਣ ਤੱਕ ਅਰੈਸਟ ਹੋਏ?
ਦੋ ਵਿਅਕਤੀਆਂ ਦੇ ਨਾਂ ਲਿਖ ਦੋ ਵਿਅਕਤੀਆਂ ਦੇ ਖਿਲਾਫ ਜਿਹੜਾ
ਸੀਸੀਟੀਵੀ 'ਚ ਕੋਈ ਦੀਨਾਨਾਥ ਵਗੈਰਾ ਨਜ਼ਰ ਆਇਆ?
ਜਿਹਨਾਂ ਦਾ ਆਰੋਪ ਲਗਾ ਰਹੇ ਨੇ।
ਦੀਨਾਨਾਥ ਜੀ ਜਿਹੜਾ ਫੁਟੇਜ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਏ।
ਠੀਕ। ਇਹਦੇ ਵਿੱਚ ਰਾਜੇ ਨੂੰ ਜਦੋਂ ਤੁਸੀਂ ਅਰੈਸਟ ਕੀਤਾ ਸੀ, ਉਹਨੇ ਪੁੱਛਗਿੱਛ ਦੇ ਵਿੱਚ ਕੀ ਦੱਸਿਆ ਕਿ ਗੋਲੀ ਚਲਾਉਣ ਚਲਾਉਣ ਦਾ ਕਾਰਨ ਕੀ ਸੀ?
ਔਰ ਰਾਜੇ ਨੇ ਤੇ ਦੱਸਿਆ ਵੀ ਗੋਲੀ ਜਿਹੜੀ ਆ ਉਹ ਮੈਂ ਨਾਲ ਜ਼ਰੂਰ ਗਿਆ ਆ ਤੇ ਗੋਲੀ ਜਿਹੜੀ ਆ ਉਹ ਮਨਕਰਨ ਨੇ ਚਲਾਈ।
ਕਾਰਨ ਨਹੀਂ ਦੱਸਿਆ।
ਇਸ ਵਿੱਚ ਕਿੰਨੀ ਕੁ ਸੱਚਾਈ ਹੈ ਜਿਹੜਾ ਅਹ, ਪਰਿਜਨ ਕਹਿ ਰਹੇ, ਘਰ ਦੇ ਪਰਿਵਾਰਕ ਮੈਂਬਰ ਕਹਿ ਰਹੇ ਕਿ ਬਿਆਨ ਮਰਨ ਤੋਂ ਪਹਿਲਾਂ ਜਿਹੜੇ ਬਿਆਨ ਦਿੱਤੇ ਸੀ, ਉਹ ਬਿਆਨਾਂ ਦੇ ਆਧਾਰ ਤੇ ਕਾਰਵਾਈ ਨੇ ਬਿਆਨ ਚੇਂਜ ਕੀਤੇ?
ਉਹਨਾਂ ਦੇ ਬਿਆਨ ਦੇ ਉੱਤੇ ਜਿਹੜਾ ਡਾਕਟਰ ਸਾਹਿਬ ਦੀ ਰਾਏ ਲੈ ਕੇ ਬਿਆਨ ਦਰਜ ਕੀਤੇ ਸੀਗੇ, ਉਹਨਾਂ ਬਿਆਨਾਂ ਦੇ ਉੱਤੇ ਹੀ ਕਾਰਵਾਈ ਕੀਤੀ ਆ। ਔਰ ਜਿਹੜੇ ਸਟਾਰਟਿੰਗ ਜਿਹੜੇ ਉਹਦੇ ਭਰਾ ਦੇ ਬਿਆਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਸੀ, ਉਹਦੇ ਉਹ ਵੀ ਉਹ ਜਿਹੜੇ ਆ ਉਹ ਅ, ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਕਾਰਵਾਈ ਕੀਤੀ ਗਈ ਆ।
ਪੰਜ ਵਜੇ ਤੱਕ ਸਮਾਂ ਦਿੱਤਾ ਗਿਆ ਸੀਗਾ ਕਿ ਮੁਕੱਦਮੇ ਦੇ ਜਿਹੜੇ ਜਿਹੜੇ ਨਾਮ ਸੀਗੇ ਨੇ, ਉਹ ਅਸੀਂ ਅਹ, ਕਰ ਲਵਾਂਗੇ ਲੇਕਿਨ ਬਾਅਦ
ਅਰੈਸਟ ਜਿਹੜੇ ਕਰਨ ਲਈ ਉਹਨਾਂ ਨੂੰ ਅਸੀਂ ਇਹਨਾਂ ਦੇ ਨਾਲ ਹੀ ਜਿਹੜਾ ਇੱਕ ਅ, ਕੋਸ਼ਿਸ਼ ਕੀਤੀ ਆ ਵੀ ਅਰੈਸਟ ਕਰਨ ਦੀ, ਪਰ ਉਹ ਜਿਹੜਾ ਫਿਰ ਵੀ ਜਿਹੜਾ ਉਹ ਗਲੀਆਂ ਦੇ ਵਿੱਚ ਜਿਹੜਾ ਉਹ ਦੌੜ ਗਿਆ ਸੀਗਾ, ਸਾਡੇ ਕਾਬੂ ਨਹੀਂ ਆਇਆ। ਕੱਲ ਵੀ ਇੱਕ ਕੋਸ਼ਿਸ਼ ਕਾਫੀ ਕੀਤੀ ਆ ਸੰਤੋਖਪੁਰੇ ਇਧਰ ਚਗਿੱਟੀ ਵਾਲੀ ਸਾਈਡ ਜਿਹੜਾ ਉਹ ਮੈਂ ਆਪ ਖੁਦ ਜਿਹੜਾ ਉਹ ਰੇਡ ਕਰਨ ਗਿਆ ਸੀਗਾ।
ਪਰਿਵਾਰ ਕਹਿ ਰਿਹਾ ਕਿ ਪਰਚੇ ਦੇ ਵਿੱਚ ਪ੍ਰਧਾਨ ਦਾ ਨਾਮ ਨਹੀਂ ਨਾਲ ਐਡ ਕਰ ਰਿਹਾ, ਅਸੀਂ ਲਿਖਾਇਆ ਬਾਈ ਨੇਮ।
ਪ੍ਰਧਾਨ ਦਾ ਨਾਮ ਜਿਹੜਾ ਪਹਿਲਾਂ ਜਿਹੜਾ ਆ ਉਹ ਜਿਹੜਾ ਉਹਨਾਂ ਨੇ ਬਿਆਨ ਦਰਜ ਕਰਾਇਆ ਸੀ ਉਹਦੇ ਵਿੱਚ ਨਹੀਂ ਹੈ। ਇਹਨਾਂ ਨੇ ਕੱਲ ਜਿਹੜਾ ਸਾਨੂੰ ਦੱਸ ਰਹੇ ਆ ਉਹਦੇ ਵਿੱਚ ਕੋਈ ਪੁਖਤਾ ਸਬੂਤ, ਕੋਈ ਸੀਸੀ ਫੁਟੇਜ ਨਹੀਂ ਹੈ, ਕੋਈ ਟੈਕਨੀਕਲ ਜਿਹੜਾ ਸਾਡੇ ਕੋਲ ਅਜੇ ਤੱਕ ਤੱਥ ਸਾਹਮਣੇ ਨਹੀਂ ਆ ਰਿਹਾ। ਪਰ ਜੇਕਰ ਕੋਈ ਆਫਟਰ ਇਨਕੁਆਇਰੀ ਤੱਥ ਸਾਹਮਣੇ ਆਣਗੇ, ਅਸੀਂ ਜ਼ਰੂਰ ਉਹਨਾਂ ਨੂੰ ਕਰਾਂਗੇ।